ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਆ ਨਾ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਉੱਪਰ ਕਿਸੇ ਦਾ ਕੁਝ ਨਾ ਕੁਝ ਕਰਵਾਇਆ ਹੋਇਆ। ਕਹਿਣ ਦਾ ਭਾਵ ਕਿ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਆਂਢੀ ਗੁਆਂਢੀ ਜਾਂ ਦੋਸਤ ਮਿੱਤਰ ਸਾਡੇ ਦੁਸ਼ਮਣ ਬਣ ਬੈਠਦੇ ਨੇ ਤੇ ਸਾਡੇ ਉੱਪਰ ਕਈ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ। ਇਸੇ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਲਗਾਤਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਪਿੱਛੇ ਪਏ ਹੋਏ ਨੇ, ਤੁਹਾਨੂੰ ਲਗਾਤਾਰ ਕੋਈ ਨਾ ਕੋਈ ਦੁੱਖ ਤੇ ਕਸ਼ਟ ਦਿੰਦੇ ਰਹਿੰਦੇ ਨੇ, ਇਸੇ ਤਰ੍ਹਾਂ ਤੁਹਾਡੇ ਉੱਪਰ ਤੰਤਰ ਮੰਤਰ ਦੀਆਂ ਕਿਰਿਆਵਾਂ ਕਰਵਾਉਂਦੇ ਨੇ, ਤੇ ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰਦੇ ਹੋ, ਸਿਰਹਾਣੇ ਦੇ ਨੀਚੇ ਇੱਕ ਮਾਚਿਸ ਦੀ ਡੱਬੀ ਰੱਖ ਕੇ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਜੇਕਰ ਤੁਸੀਂ ਇਹ ਛੋਟਾ ਜਿਹਾ ਉਪਾਅ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਲਿਆ, ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਤੁਹਾਡੇ ਸ਼ਤਰੂ ਜਾਂ ਫਿਰ ਦੁਸ਼ਮਣ ਹੋਣਗੇ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਣਗੇ ਕਿ ਉਹਨਾਂ ਦੀ ਸਾਰੀ ਆਕੜ ਨਿਕਲ ਜਾਵੇਗੀ। ਤੁਸੀਂ ਇਸ ਤਰੀਕੇ ਦੇ ਨਾਲ ਸਮਝ ਸਕਦੇ ਹੋ ਕਿ ਜਿਹੜੇ ਲੋਕ ਤੁਹਾਡੇ ਦੁਸ਼ਮਣ ਬਣ ਬੈਠੇ ਨੇ, ਤੁਹਾਨੂੰ ਅੱਜ ਅੱਖਾਂ ਦਿਖਾ ਰਹੇ ਨੇ, ਜਿਸ ਦੇ ਨਾਲ ਉਹੀ ਤੁਹਾਡੇ ਉੱਪਰ ਕੋਈ ਤੰਤਰ ਮੰਤਰ ਦੀਆਂ ਕਿਰਿਆਵਾਂ ਕਰਵਾਉਂਦੇ ਨੇ, ਤੁਹਾਡੇ ਉੱਪਰ ਜਾਦੂ ਟੂਣਾ ਕਰਵਾਉਂਦੇ ਨੇ, ਇਸੇ ਤਰ੍ਹਾਂ ਉਹ ਕਿਸੇ ਵੀ ਤਰ੍ਹਾਂ ਦੀਆਂ ਕਿਰਿਆਵਾਂ ਕਰਵਾਉਂਦੇ ਨੇ ਤੇ ਜਾਂ ਫਿਰ ਉਹ ਕਰਵਾਉਣ ਦੇ ਬਾਰੇ ਸੋਚ ਰਹੇ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਤਾਂ ਵੀ, ਜੇਕਰ ਉਹ ਕਰਨ ਕਰਾਉਣ ਬਾਰੇ ਸੋਚ ਵੀ ਰਿਹਾ ਤਾਂ ਵੀ ਤੁਰੰਤ ਉਸ ਹੀ ਇਨਸਾਨ ਦੇ ਉੱਪਰ ਵਾਪਸ ਚਲਾ ਜਾਵੇਗਾ। ਜੋ ਹੀ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ, ਉਸ ਦਾ ਖੁਦ ਦਾ ਨੁਕਸਾਨ ਹੋ ਜਾਵੇਗਾ ਇਸ ਉਪਾਅ ਨੂੰ ਕਰਨ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੱਕ ਅਜਿਹਾ ਉਪਾਅ ਲੈ ਕੇ ਆਇਆ ਜਿਸ ਨੂੰ ਕਰਨ ਦੇ ਲਈ ਤੁਹਾਡਾ ਇੱਕ ਰੁਪਏ ਦਾ ਖਰਚਾ ਵੀ ਨਹੀਂ ਹੋਣਾ। ਹੁਣ ਕਈ ਲੋਕ ਸੋਚਣਗੇ ਕਿ ਅਸੀਂ ਇਸ ਉਪਾਅ ਨੂੰ ਕਰਾਂਗੇ ਤੇ ਕਿਸੇ ਦਾ ਨੁਕਸਾਨ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਣ ਵਾਲਾ, ਕਿਉਂਕਿ ਜੇਕਰ ਆਪਣਾ ਕੋਈ ਬੁਰਾ ਕਰਦਾ ਹੈ ਤਾਂ ਇਹ ਉਪਾਅ ਆਪਣੀ ਰੱਖਿਆ ਕਰੇਗਾ, ਉਹ ਇਨਸਾਨ ਦਾ ਵਾਪਸ ਉਸ ਤੇ ਹੀ ਚਲਾ ਜਾਵੇਗਾ, ਕਿਉਂਕਿ ਜੋ ਬੁਰਾ ਕਰਦਾ ਉਸ ਦਾ ਬੁਰਾ ਹੀ ਹੁੰਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਕੋਈ ਬਹੁਤਾ ਸਮਾਂ ਵੀ ਖਰਚ ਨਹੀਂ ਹੋਵੇਗਾ। ਸਿਰਫ ਤਾਂ ਸਿਰਫ ਤੁਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਇੱਕ ਮਾਚਿਸ ਦੀ ਡੱਬੀ ਦੇ ਨਾਲ ਇੱਕ ਅਜਿਹਾ ਉਪਾਅ ਕਰਨਾ ਤੇ ਉਸ ਤੋਂ ਬਾਅਦ ਦੇ ਵਿੱਚ ਸਿਰਹਾਣੇ ਦੇ ਨੀਚੇ ਇਸ ਮਾਚਿਸ ਦੀ ਡੱਬੀ ਨੂੰ ਰੱਖ ਕੇ ਇੱਕ ਛੋਟੇ ਜਿਹੇ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਇਹ ਉਪਾਅ ਕਰ ਲੈਣਾ ਹੈ। ਤੇ ਤੁਸੀਂ ਇਸ ਤਰੀਕੇ ਸਮਝ ਸਕਦੇ ਹੋ ਕਿ ਇਸ ਇੱਕ ਅਜਿਹਾ ਉਪਾਅ ਕਰਨ ਦੇ ਨਾਲ ਤੁਹਾਡੇ ਜਿਹੜੇ ਦੁਸ਼ਮਣ ਨੇ ਨਾ, ਉਹ ਥਰ-ਥਰ ਕੰਬਣਗੇ, ਤੁਹਾਡੇ ਤੋਂ ਇੱਕਦਮ ਡਰਨਾ ਸ਼ੁਰੂ ਕਰ ਦੇਣਗੇ। ਜੋ ਤੁਹਾਨੂੰ ਡਰਾਉਂਦੇ ਧਮਕਾਉਂਦੇ ਸੀ, ਉਹ ਖੁਦ ਤੁਹਾਡੇ ਤੋਂ ਡਰਨਾ ਸ਼ੁਰੂ ਕਰ ਦੇਣਗੇ। ਤੁਹਾਡੇ ਦੁਸ਼ਮਣ ਕਿੰਨੇ ਵੀ ਤਾਕਤਵਰ ਕਿਉਂ ਨਾ ਹੋਣ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਚਲੇ ਜਾਣਗੇ।
ਕਈ ਵਾਰ ਹੁੰਦਾ ਕੀ ਹੈ ਕਿ ਅਸੀਂ ਬਹੁਤ ਸਾਰੇ ਉਪਾਅ ਕਰ ਲੈਂਦੇ ਹਾਂ, ਪਰ ਉਹ ਕੀ ਇਹ ਕੰਮ ਨਹੀਂ ਕਰਦੇਗੇ। ਜਿਵੇਂ ਕਿ ਸਾਡੇ ਦੁਸ਼ਮਣ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਨਹੀਂ ਹੁੰਦੇ ਤੇ ਉਹਨਾਂ ਦਾ ਕੀਤਾ ਕਰਾਇਆ ਵੀ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਨਹੀਂ ਹੁੰਦਾ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਪਾਅ ਕਰ ਲਏ ਨੇ, ਫਿਰ ਵੀ ਤੁਹਾਡੇ ਦੁਸ਼ਮਣ ਤੁਹਾਡੇ ਤੋਂ ਦੂਰ ਨਹੀਂ ਹੋ ਰਹੇਗੇ, ਉਹਨਾਂ ਦਾ ਕੀਤਾ ਕਰਾਇਆ ਵੀ ਤੁਹਾਡੇ ਉੱਪਰੋਂ ਨਹੀਂ ਹਟ ਰਿਹਾ। ਤੁਹਾਡਾ ਜਿਹੜਾ ਦੁਸ਼ਮਣ ਹੈ ਤੁਹਾਡੇ ਤੋਂ ਦੂਰ ਨਹੀਂ ਹੋ ਰਿਹਾਗਾ, ਤੁਹਾਨੂੰ ਹਰ ਸਮੇਂ ਕੋਈ ਨਾ ਕੋਈ ਨੁਕਸਾਨ ਪਹੁੰਚਾਉਣ ਦੀ ਉਹ ਕੋਸ਼ਿਸ਼ ਕਰਦਾ ਹੀ ਰਹਿੰਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਹਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਤੁਹਾਡਾ ਦੁਸ਼ਮਣ ਕਰਵਾਉਂਦਾ ਤਾਂ ਉਸ ਸਮੇਂ ਤੁਹਾਡੇ ਘਰ ਦੇ ਵਿੱਚ ਧਨ ਦੀ ਹਾਨੀ ਹੋਣੀ ਸ਼ੁਰੂ ਹੋ ਜਾਂਦੀ ਏ। ਜੇਕਰ ਤੁਸੀਂ ਵਪਾਰ ਬਿਜ਼ਨਸ ਕਰਦੇ ਹੋ ਤਾਂ ਤੁਹਾਡਾ ਵਪਾਰ ਨਹੀਂ ਚੱਲਦਾ, ਤੁਹਾਡਾ ਚੱਲਦਾ ਹੋਇਆ ਬਿਜ਼ਨਸ ਹੈ ਜਿਹੜਾ ਉਹ ਇੱਕਦਮ ਠੱਪ ਹੋ ਜਾਂਦਾ ਹੈ। ਜੋ ਧਨ ਤੁਹਾਡੇ ਘਰ ਦੇ ਵਿੱਚ ਵਧੀਆ ਆਉਂਦਾ ਸੀਗਾ ਉਹ ਵੀ ਤੁਹਾਡੇ ਹੱਥੋਂ ਇਸ ਤਰੀਕੇ ਦੇ ਨਾਲ ਚਲਾ ਜਾਂਦਾ ਹੈ ਕਿ ਜਿਵੇਂ ਇੱਕ ਹਵਾ ਦਾ ਬੁੱਲਾ ਆਉਂਦਾ ਹੈ ਤੇ ਉਹ ਪੈਸੇ ਨੂੰ ਉਡਾ ਕੇ ਲੈ ਜਾਂਦੀ ਹੈ। ਇਸ ਤਰੀਕੇ ਦੇ ਨਾਲ ਜੋ ਪੈਸਾ ਆਉਂਦਾ ਹੈ ਉਹ ਵੀ ਇਸ ਤਰੀਕੇ ਦੇ ਨਾਲ ਹੀ ਉੱਡ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੀ ਜੌਬ ਲੱਗੀ ਹੁੰਦੀ ਹੈ ਤੇ ਜੌਬ ਚਲੀ ਜਾਂਦੀ ਹੈ ਜਾਂ ਫਿਰ ਤੁਹਾਨੂੰ ਜੌਬ ਦੇ ਵਿੱਚ ਪ੍ਰਮੋਸ਼ਨ ਨਹੀਂ ਮਿਲਦੀ, ਤਰੀਕੇ ਦੇ ਨਾਲ ਜੇਕਰ ਦੁਸ਼ਮਣ ਨੇ ਤੁਹਾਡੇ ਉੱਪਰ ਇਸ ਤਰੀਕੇ ਦੀ ਦਾ ਕੀਤਾ ਕਰਵਾਇਆ ਕਰਵਾਇਆ ਹੋਇਆ ਹੈ ਕਿ ਤੁਹਾਡੇ ਘਰ ਦੇ ਵਿੱਚੋਂ ਦੁੱਖ ਕਲੇਸ਼ ਨਹੀਂ ਦੂਰ ਹੁੰਦਾ, ਲੜਾਈ ਝਗੜੇ ਨਹੀਂ ਦੂਰ ਹੁੰਦੇ। ਤੁਹਾਡੇ ਘਰ ਦੇ ਵਿੱਚ ਕੀ ਹੁੰਦਾ ਹੈ, ਕਦੇ ਕਿਸੇ ਦਾ ਲੜਾਈ ਝਗੜਾ ਹੁੰਦਾ ਤੇ ਕਦੇ ਕਿਸੇ ਦਾ, ਇਸ ਤਰੀਕੇ ਦੇ ਨਾਲ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ ਨੇ ਤਾਂ ਜਿਹੜਾ ਅੱਜ ਦਾ ਉਪਾਅ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਤੇ ਕਿਹੜੇ ਟਾਈਮ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਲੇਡੀਜ਼ ਵੀ ਕਰ ਸਕਦੀਆਂ ਨੇ ਤੇ ਜੈਂਟਸ ਵੀ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤਾਂ ਤੁਹਾਡੇ ਤੋਂ ਤੁਹਾਡੇ ਸਾਹਮਣੇ ਤੋਂ ਦੁਸ਼ਮਣ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜੋ ਤੁਹਾਨੂੰ ਡਰਾਉਂਦੇ ਧਮਕਾਉਂਦੇ ਨੇ ਆਪਣੀ ਪਾਵਰ ਦੇ ਨਾਲ, ਉਹ ਵੀ, ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਗੁਪਤ ਦੁਸ਼ਮਣ ਵੀ ਨੇ ਉਹ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੇ।
ਇਸ ਉਪਾਅ ਦੀ ਇੱਕ ਖਾਸ ਗੱਲ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਮ ਜਾਣਨ ਦੀ ਵੀ ਕੋਸ਼ਿਸ਼ ਕਰਨ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਬਿਨਾਂ ਨਾਮ ਤੋਂ, ਬਿਨਾਂ ਇਹ ਜਾਣੇ ਕਿ ਤੁਹਾਡਾ ਕਿਹੜਾ ਦੁਸ਼ਮਣ ਹੈ ਤੇ ਬਿਨਾਂ ਇਹੀ ਜਾਣਕਾਰੀ ਹੁੰਦੇ ਹੋਏ ਕਿ ਤੁਹਾਡੇ ਕਿੰਨੇ ਦੁਸ਼ਮਣ ਨੇ, ਤੁਸੀਂ ਇਸ ਉਪਾਅ ਨੂੰ ਆਰਾਮ ਦੇ ਨਾਲ ਕਰ ਸਕਦੇ ਹੋ। ਇਹ ਸਾਰੀ ਚੀਜ਼ ਤੁਹਾਨੂੰ ਪਤਾ ਕਰਨ ਦੀ ਜ਼ਰੂਰਤ ਨਹੀਂ, ਬਸ ਤੁਸੀਂ ਇਹ ਉਪਾਅ ਕਰ ਲਓ ਤੇ ਤੁਹਾਡੇ ਦੁਸ਼ਮਣ ਆਪਣੇ ਆਪ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੁੰਦੇ ਚਲੇ ਜਾਣਗੇ। ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦੀ ਹੈ ਮਾਚਿਸ ਦੀ ਡੱਬੀ। ਮਾਚਿਸ ਦੀ ਡੱਬੀ ਤਾਂ ਆਪਣੇ ਸਭ ਦੇ ਘਰ ਦੇ ਵਿੱਚ ਅਵੇਲੇਬਲ ਹੁੰਦੀ ਹੈ, ਤੁਸੀਂ ਛੋਟੀ ਵੱਡੀ ਕੋਈ ਵੀ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਉਹ ਮਾਚਿਸ ਦੀ ਡੱਬੀ ਲੈਣੀ ਹੈ ਜਿਸ ਦੇ ਵਿੱਚ ਤੀਲੀਆਂ ਹੋਣ, ਉਹ ਭਰੀ ਹੋਈ ਹੋਵੇ, ਖਾਲੀ ਨਹੀਂ ਲੈਣੀ। ਮਾਚਿਸ ਦੀ ਡੱਬੀ ਨੂੰ ਤੁਸੀਂ ਲੈ ਕੇ ਤੇ ਰਾਤ ਨੂੰ ਸੌਣ ਦੇ ਸਮੇਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਤੁਸੀਂ ਸੌਂ ਜਾਣਾ ਹੈ। ਇਸ ਉਪਾਅ ਨੂੰ ਤੁਸੀਂ ਕਰਨਾ ਕਿਹੜੇ ਦਿਨ ਹੈ? ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਕਰਨਾ ਹੈ। ਕਹਿਣ ਦਾ ਭਾਵ ਕਿ ਸ਼ੁੱਕਰਵਾਰ ਦੇ ਦਿਨ ਰਾਤ ਨੂੰ ਸੌਣ ਦੇ ਸਮੇਂ ਇਹ ਮਾਚਿਸ ਦੀ ਡੱਬੀ ਨੂੰ ਤੁਸੀਂ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਜਾਣਾ ਹੈ। ਜੇਕਰ ਵਿੱਚ ਕਈ ਲੋਕ ਹੁੰਦੇ ਨੇ ਉਹ ਸਿਰਹਾਣੇ ਦਾ ਯੂਜ਼ ਨਹੀਂ ਕਰਦੇ, ਇਸ ਤਰੀਕੇ ਦੇ ਨਾਲ ਜਿਹੜੇ ਸਿਰਹਾਣਾ ਨਹੀਂ ਲੈਂਦੇ ਉਹ ਇਸ ਡੱਬੀ ਨੂੰ ਕਿਸੇ ਕੱਪੜੇ ਦੇ ਵਿੱਚ ਰੱਖ ਕੇ ਆਪਣੇ ਸਿਰਹਾਣੇ ਦੇ ਨੀਚੇ ਰੱਖ ਸਕਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਦਾ ਯੂਜ਼ ਨਹੀਂ ਕਰਦੇ। ਜੋ ਨਹੀਂ ਕਰਦੇ ਉਹ ਇਸ ਤਰੀਕੇ ਦੇ ਨਾਲ ਕੱਪੜੇ ਦੇ ਵਿੱਚ ਲਪੇਟ ਕੇ ਮਾਚਿਸ ਦੀ ਡੱਬੀ ਨੂੰ ਸਿਰ ਦੇ ਨੀਚੇ ਰੱਖ ਸਕਦੇ ਨੇ ਤੇ ਜੋ ਸਿਰਹਾਣੇ ਦਾ ਯੂਜ਼ ਕਰਦੇ ਨੇ ਉਹ ਸਿਰਹਾਣੇ ਦੇ ਨੀਚੇ ਹੀ ਮਾਚਿਸ ਦੀ ਡੱਬੀ ਨੂੰ ਰੱਖ ਸਕਦੇ ਨੇ। ਇਸ ਤਰੀਕੇ ਦੇ ਨਾਲ ਮਾਚਿਸ ਦੀ ਡੱਬੀ ਸਿਰਹਾਣੇ ਦੇ ਨੀਚੇ ਰੱਖ ਕੇ ਤੁਸੀਂ ਸੌਂ ਜਾਣਾ ਹੈ। ਪਰ ਸੌਣ ਤੋਂ ਪਹਿਲਾਂ ਜਿੰਨੀਆਂ ਵੀ ਤੁਹਾਡੀਆਂ ਸਮੱਸਿਆਵਾਂ ਨੇ, ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ, ਉਹ ਸਾਰੀਆਂ ਸਮੱਸਿਆਵਾਂ ਪਰੇਸ਼ਾਨੀਆਂ ਨੂੰ ਤੁਸੀਂ ਸੋਚ ਲੈਣਾ, ਆਪਣੇ ਮਨ ਦੇ ਵਿੱਚ ਕਰ ਲੈਣੀ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਦੁਸ਼ਮਣ ਨੇ, ਇਹ ਸ਼ਤਰੂ ਨੇ, ਜੋ ਲੋਕ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਉਹ ਸਾਰੇ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ, ਇਹ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਮੇਰੀਆਂ ਦੂਰ ਹੋ ਜਾਣ। ਤੇ ਜੇਕਰ ਤੁਸੀਂ ਇਹ ਜਾਣਦੇ ਹੋ ਕਿ ਤੁਹਾਡੇ ਕਿਹੜੇ-ਕਿਹੜੇ ਦੁਸ਼ਮਣ ਨੇ ਤੇ ਉਹਨਾਂ ਦੇ ਨਾਮ ਵੀ ਜਾਣਦੇ ਹੋ, ਤਾਂ ਤੁਸੀਂ ਇੱਥੇ ਆਪਣੇ ਦੁਸ਼ਮਣ ਦਾ ਨਾਮ ਵੀ ਬੋਲ ਸਕਦੇ ਹੋ। ਤੇ ਜੇਕਰ ਨਾਮ ਤੁਸੀਂ ਬੋਲਣਾ ਹੈ ਨਾ, ਉਸ ਨੂੰ ਤੁਸੀਂ ਤਿੰਨ ਵਾਰ ਬੋਲਣਾ ਹੈ। ਤੇ ਜੇਕਰ ਨਾਮ ਨਹੀਂ ਵੀ ਜਾਣਦੇ ਤਾਂ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਵਾਲੀ ਗੱਲ ਨਹੀਂ, ਬਿਨਾਂ ਨਾਮ ਤੋਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ। ਤੁਸੀਂ ਬਸ ਇਸ ਤਰੀਕੇ ਦੇ ਨਾਲ ਬੋਲਣਾ ਹੈ ਕਿ ਜੋ ਮੇਰੇ ਦੁਸ਼ਮਣ ਸਾਹਮਣੇ ਤੋਂ ਮੈਨੂੰ ਪਰੇਸ਼ਾਨ ਕਰਦੇ ਨੇ ਜਾਂ ਫਿਰ ਮੇਰੇ ਗੁਪਤ ਦੁਸ਼ਮਣ ਨੇ ਜੋ ਮੇਰੇ ਪਿੱਛੇ ਪਏ ਹੋਏ ਨੇ, ਮੇਰੇ ਉੱਪਰ ਜੋ ਵੀ ਜਾਦੂ ਟੂਣਾ, ਬਲੈਕ ਮੈਜਿਕ, ਤਾਂਤਰਿਕ ਕਿਰਿਆਵਾਂ ਕਰਵਾ ਰਹੇ ਨੇ, ਇਹ ਸਾਰੀਆਂ ਪ੍ਰੋਬਲਮ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਮਨ ਦੇ ਅੰਦਰ ਬੋਲਣਾ ਹੈ, ਉੱਚੀ ਉੱਚੀ ਆਵਾਜ਼ ਕਰਕੇ ਨਹੀਂ ਬੋਲਣਾ, ਬਿਲਕੁਲ ਆਰਾਮ ਦੇ ਨਾਲ ਬੋਲਣਾ ਹੈ, ਕਾਫੀ ਤੇਜ਼ ਤੇਜ਼ ਕਰਕੇ ਵੀ ਨਹੀਂ ਬੋਲਣਾ। ਇਸ ਤਰੀਕੇ ਦੇ ਨਾਲ ਇਹ ਸਭ ਬੋਲ ਕੇ ਤੇ ਉਸ ਮਾਚਿਸ ਦੀ ਡੱਬੀ ਨੂੰ ਸਿਰਹਾਣੇ ਦੇ ਨੀਚੇ ਰੱਖ ਕੇ ਜਾਂ ਫਿਰ ਆਪਣੇ ਸਿਰ ਦੇ ਨੀਚੇ ਰੱਖ ਕੇ ਤੁਸੀਂ ਸੌ ਜਾਣਾ। ਸਾਰੀ ਰਾਤ ਇਸ ਤਰੀਕੇ ਦੇ ਨਾਲ ਤੁਸੀਂ ਸੁੱਤੇ ਰਹਿਣਾ ਤੇ ਅਗਲੀ ਸਵੇਰ ਦਿਨ ਸ਼ਨੀਵਾਰ ਸਵੇਰੇ ਉੱਠ ਕੇ ਤੁਸੀਂ ਇਸ਼ਨਾਨ ਕਰਨਾ ਤੇ ਆਪਣੇ ਘਰ ਦੇ ਵਿੱਚ ਜੋ ਵੀ ਤੁਸੀਂ ਪੂਜਾ ਪਾਠ ਕਰਦੇ ਹੋ ਉਹ ਕਰ ਲੈਣਾ। ਇਸ ਤਰੀਕੇ ਦੇ ਨਾਲ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਜੋ ਵੀ ਤੁਸੀਂ ਆਪਣੇ ਘਰ ਦੇ ਕੰਮਕਾਰ ਕਰਦੇ ਹੋ ਉਹਨਾਂ ਕੰਮਾਂ ਕਾਰਾਂ ਨੂੰ ਖਤਮ ਕਰਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਤੁਸੀਂ ਆਪਣੇ ਘਰ ਤੋਂ ਬਾਹਰ ਜਿੱਥੇ ਵੀ ਤੁਹਾਨੂੰ ਆਸ-ਪਾਸ ਪਿੱਪਲ ਦਾ ਦਰਖਤ ਦਿਖਦਾ ਤੁਸੀਂ ਉੱਥੇ ਜਾਣਾ ਹੈ ਤੇ ਜਿਹੜੀ ਮਾਚਿਸ ਦੀ ਡੱਬੀ ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੁੱਤੇ ਸੀ ਉਸ ਮਾਚਿਸ ਦੀ ਡੱਬੀ ਨੂੰ ਨਾਲ ਲੈ ਕੇ ਜਾਣਾ ਹੈ ਤੇ ਉਸ ਮਾਚਿਸ ਦੀ ਡੱਬੀ ਨੂੰ ਉਸ ਪਿੱਪਲ ਦੇ ਦਰਖਤ ਦੇ ਨੀਚੇ ਤੁਸੀਂ ਰੱਖ ਕੇ ਆਉਣਾ ਹੈ। ਪਿੱਪਲ ਦੇ ਦਰਖਤ ਨੂੰ ਤੁਸੀਂ ਪ੍ਰਣਾਮ ਕਰਨਾ ਹੈ, ਕਿਉਂਕਿ ਪਿੱਪਲ ਦੇ ਦਰਖਤ ਦੇ ਵਿੱਚ ਬਹੁਤ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਇਸ ਦੇ ਨਾਲ ਨਾਲ ਸ਼ਨੀ ਦੇਵ ਨੂੰ ਜਿਹੜਾ ਪਿੱਪਲ ਦਾ ਦਰਖਤ ਹੈ ਬਹੁਤ ਹੀ ਜ਼ਿਆਦਾ ਪਸੰਦ ਹੈ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰ ਲਿਆ ਨਾ ਤੇ ਸ਼ਨੀ ਦੇਵ ਆ ਕੇ ਤੁਹਾਡੀ ਖੁਦ ਰੱਖਿਆ ਕਰਨਗੇ। ਇੰਨੀ ਜ਼ਿਆਦਾ ਅਪਾਰ ਕਿਰਪਾ ਸ਼ਨੀ ਦੇਵ ਦੀ ਤੁਹਾਡੇ ਤੇ ਬਣੇਗੀ। ਇਸੇ ਤਰੀਕੇ ਦੇ ਨਾਲ ਜਿਵੇਂ ਹੀ ਤੁਸੀਂ ਮਾਚਿਸ ਦੀ ਡੱਬੀ ਨੂੰ ਪਿੱਪਲ ਦੇ ਦਰਖਤ ਦੇ ਨੀਚੇ ਰੱਖ ਕੇ ਇਹ ਬੋਲਣਾ ਹੈ ਕਿ ਹੇ ਪਿੱਪਲ ਬ੍ਰਸ਼, ਮੈਂ ਆਪਣੀਆਂ ਸਾਰੀਆਂ ਹੀ ਸਮੱਸਿਆਵਾਂ ਪਰੇਸ਼ਾਨੀ ਨੂੰ, ਜੋ ਵੀ ਮੇਰੀਆਂ ਸਮੱਸਿਆਵਾਂ ਪਰੇਸ਼ਾਨੀਆਂ ਮੇਰੀ ਜ਼ਿੰਦਗੀ ਦੇ ਵਿੱਚ ਚੱਲ ਰਹੀਆਂ ਨੇ ਉਹਨਾਂ ਸਾਰੀਆਂ ਨੂੰ ਮੈਂ ਇੱਥੇ ਛੱਡ ਕੇ ਜਾ ਰਿਹਾ। ਮੇਰੀ ਜ਼ਿੰਦਗੀ ਦੇ ਸਾਰੇ ਕਸ਼ਟਾਂ ਨੂੰ ਦੂਰ ਕਰੋ ਤੇ ਮੇਰੀ ਜ਼ਿੰਦਗੀ ਦੇ ਵਿੱਚ ਜਿਹੜੇ ਦੁਸ਼ਮਣ ਨੇ, ਜਿਹੜੇ ਲੋਕ ਨੇ ਜੋ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਵੀ ਮੇਰੀ ਜ਼ਿੰਦਗੀ ਤੋਂ ਦੂਰ ਕਰੋ। ਜਿਹੜੇ ਲੋਕ ਦੁਸ਼ਮਣਾਂ ਤੋਂ ਪਰੇਸ਼ਾਨ ਨੇ ਉਹ ਤਾਂ ਇਸ ਤਰੀਕੇ ਦੇ ਨਾਲ ਬੋਲਣਗੇ ਤੇ ਜਿਹੜੇ ਲੋਕ ਕਰਜ਼ੇ ਤੋਂ ਪਰੇਸ਼ਾਨ ਨੇ, ਜਿਨ੍ਹਾਂ ਦੇ ਸਿਰ ਤੇ ਕਰਜ਼ਾ ਚੜਿਆ ਹੋਇਆ, ਪੈਸੇ ਦੀ ਕਮੀ ਏ, ਉਹ ਉਸ ਬਾਰੇ ਦੇ ਵਿੱਚ ਬੋਲਣਗੇ। ਜੋ ਧਨ ਨੂੰ ਲੈ ਕੇ ਪਰੇਸ਼ਾਨ ਨੇ ਉਹ ਧਨ ਦੇ ਬਾਰੇ ਦੇ ਵਿੱਚ ਆਪਣੀ ਪ੍ਰਾਰਥਨਾ ਕਰਨਗੇ। ਕਹਿਣ ਦਾ ਭਾਵ ਇਹੀ ਹੈ ਕਿ ਜੋ ਵੀ ਤੁਹਾਡੀ ਸਮੱਸਿਆ ਹੈ ਉਹ ਤੁਸੀਂ ਪਿੱਪਲ ਦੇਵ ਨੂੰ ਕਹਿ ਦੇਣੀ ਹੈ। ਇਸ ਤਰੀਕੇ ਦੇ ਨਾਲ ਉਹ ਮਾਚਿਸ ਦੀ ਡੱਬੀ ਨੂੰ ਉੱਥੇ ਹੀ ਪਿੱਪਲ ਦੇ ਦਰਖਤ ਦੇ ਨੀਚੇ ਰੱਖ ਕੇ ਪ੍ਰਣਾਮ ਕਰਕੇ ਤੁਸੀਂ ਆਪਣੇ ਘਰ ਵਾਪਸ ਆ ਜਾਣਾ ਹੈ। ਘਰ ਆ ਕੇ ਤੁਸੀਂ ਆਪਣਾ ਹੱਥ ਮੂੰਹ ਧੋ ਕੇ ਜੋ ਵੀ ਆਪਣੇ ਕੰਮਕਾਰ ਕਰਦੇ ਹੋ ਉਹਨਾਂ ਨੂੰ ਤੁਸੀਂ ਕਰਨਾ ਸ਼ੁਰੂ ਕਰ ਦਿਓ ਤੇ ਇਸ ਦੇ ਨਾਲ ਨਾਲ ਇਸ ਉਪਾਅ ਨੂੰ ਤੁਸੀਂ ਜਿਵੇਂ ਇੱਕ ਵਾਰ ਕਰ ਲਿਆ ਤੇ ਇੱਕ ਤੋਂ ਦੂਸਰੀ ਵਾਰ ਕਰ ਸਕਦੇ ਹੋ, ਪਰ ਦੋ ਤੋਂ ਵੱਧ ਤੁਸੀਂ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ। ਤੀਸਰੀ ਵਾਰ ਤੁਹਾਨੂੰ ਕਰਨ ਦੀ ਜ਼ਰੂਰਤ ਵੀ ਨਹੀਂ ਪਵੇਗੀ, ਕਿਉਂਕਿ ਦੋ ਉਪਾਅ ਕਰਨ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਬਿਲਕੁਲ ਬਦਲ ਜਾਵੇਗੀ। ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਦੁਸ਼ਮਣ ਦਾ ਬਲੈਕ ਮੈਜਿਕ, ਜਾਦੂ ਟੂਣਾ, ਜੋ ਵੀ ਤਾਂਤਰਿਕ ਕਿਰਿਆਵਾਂ ਕਰਵਾਈਆਂ ਨੇ ਉਹ ਤੁਰੰਤ ਹੀ ਹਟ ਜਾਣਗੀਆਂ। ਇਸ ਉਪਾਅ ਨੂੰ ਕਰੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਬੈਸਟ ਬੈਸਟ ਰਿਜ਼ਲਟ ਦੇਖੋ ਕਿ ਕਿਵੇਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿਗੜੇ ਵਿਗੜੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਰਹੀ ਗੱਲ ਦੁਸ਼ਮਣ ਦੀ, ਉਹ ਤਾਂ ਪੂਰੀ ਤਰ੍ਹਾਂ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ। ਭਾਵੇਂ ਤੁਹਾਡਾ ਇੱਕ ਦੁਸ਼ਮਣ ਹੋਵੇ, ਭਾਵੇਂ ਇੱਕ ਤੋਂ ਜ਼ਿਆਦਾ ਹੋਣ, ਸਾਰੇ ਦੇ ਸਾਰੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੇ। ਕਿਉਂਕਿ ਪਿੱਪਲ ਦਾ ਇਹ ਜੋ ਪੇੜ ਹੁੰਦਾ ਹੈ ਨਾ, ਇਹ ਸਧਾਰਨ ਨਹੀਂ ਹੁੰਦਾ ਤੇ ਜਦੋਂ ਤੁਸੀਂ ਇਹ ਮਾਚਿਸ ਦੀ ਡੱਬੀ ਦਾ ਉਪਾਅ ਕਰ ਲਿਆ ਫਿਰ ਤਾਂ ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ। ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ ਤੇ ਰਾਤੋਂ ਰਾਤ ਤੁਸੀਂ ਇਸ ਉਪਾਅ ਦਾ ਚਮਤਕਾਰ ਦੇਖੋਗੇ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਮਾਚਿਸ ਦੀ ਡੱਬੀ ਦੇ ਨਾਲ ਕਰਨ ਵਾਲਾ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।